ਨਮਸਕਾਰ ਜੀ, ਮੈਂ ਜੀ ਪਿੰਡ ਬਰਨਾਲੇ ਤੋਂ ਪੁਰਸ਼ੋਤਮ ਲਾਲ ਸਰਪੰਚ ਮੌਜੂਦਾ, ਜਿਨ੍ਹਾਂ ਨੇ ਮੈਨੂੰ ਪਿੰਡ ਵਾਲਿਆਂ ਨੇ, ਪਿੰਡ ਵਾਸੀਆਂ ਨੇ ਚੁਣਿਆ ਤੇ ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ।
ਉਹ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣੇ?
ਜੀ, ਮੈਂ ਜੀ ਸਰ ਕਹਿੰਦੇ ਆ ਵੀ ਆਪਣੇ ਸਾਡੇ ਪਿੰਡ ਦੇ ਵਿੱਚ ਗਰਾਊਂਡ ਦਾ ਕੰਮ ਹੈ, ਅਧੂਰਾ ਹੈ ਤੇ ਬਹੁਤ ਜ਼ਿਆਦਾ ਉੱਥੇ ਘਾਹ ਬੂਟੀ ਉੱਗੀ ਦੀ ਹੈ, ਉਹ ਹੋ ਜੇ ਸਹੀ। ਹਾਂਜੀ, ਪਿੰਡ ਦੀਆਂ ਗਲੀਆਂ ਦੋ ਚਾਰ ਆਪਣੀ ਕਲੋਨੀ ਦੀਆਂ, ਉਹ ਬਹੁਤ ਖਰਾਬ ਆ, ਉਹਨਾਂ ਦੀ ਖਰਾਬ ਅਵਸਥਾ, ਤੇ ਉਹ ਠੀਕ ਹੋ ਜਾਣ। ਅੱਗੇ ਆਪਣੇ ਮੜੀਆਂ ਹੈਗੇ, ਉਹ ਵੀ ਠੀਕ ਠਾਕ ਹੋ ਜਾਣ ਜਰਾ ਵਧੀਆ।
ਸੋ ਸਰ, ਤੁਸੀਂ ਆਮ ਦੇਖਿਆ ਕਿ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਲਾਇਬ੍ਰੇਰੀ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਖੇਡਣ ਦਾ ਮੈਦਾਨ ਹੁੰਦਾ, ਝੂਲੇ ਲੱਗੇ ਹੁੰਦੇ ਨੇ, ਓਪਨ ਜਿਮ ਹੁੰਦੀ ਹੈ, ਇੱਕ ਸੋਹਣੀ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਪਿੰਡ ਬਰਨਾਲੇ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਜਾਂ ਫੈਸਿਲਿਟੀ ਹੈਗੀ?
ਨਹੀਂ ਜੀ, ਮੈਂ ਤੇ ਇਹੋ ਹੀ ਚਾਹੁੰਦਾ ਵੀ ਇਹ ਹੋਣਾ ਚਾਹੀਦਾ ਸਾਰਾ ਕੰਮ ਜੀ। ਲਾਈਟਾਂ ਵੀ ਲੱਗਣੀਆਂ ਚਾਹੀਦੀਆਂ, ਲਾਈਟਾਂ ਬਹੁਤ ਘੱਟ ਹੈ, ਐਕਸੀਡੈਂਟ ਬਹੁਤ ਹੁੰਦੇ ਆ ਇੱਥੇ ਸਾਡੇ ਪਿੰਡ 'ਚ। ਹਾਂਜੀ, ਤੇ ਲਾਈਟਾਂ ਵੀ ਲੱਗਣੀਆਂ ਚਾਹੀਦੀਆਂ ਤੇ ਸਾਡੇ ਆਪਣੇ ਗਰਾਊਂਡ ਵੀ ਵਧੀਆ ਬਣਨੀ ਚਾਹੀਦੀ ਹੈ, ਝੂਲੇ ਵੀ ਲੱਗਣੇ ਚਾਹੀਦੇ ਇਹਦੇ ਵਿੱਚ।
ਮਤਲਬ ਸੁੱਖ ਸਹੂਲਤਾਂ ਦਾ ਫਿਲਹਾਲ ਵਾਂਝਾ ਪਿੰਡ ਆ।
ਹਾਂ, ਵਾਂਝਾ ਜੀ, ਵਾਂਝਾ। ਹਾਂ।
ਕੀ ਤੁਹਾਡੀ ਅਗਵਾਈ ਵਿੱਚ ਕੋਸ਼ਿਸ਼ ਕੀਤੀ ਜਾਵੇਗੀ?
ਦੇਖੋ ਜੀ, ਮੈਂ ਆਪਣੀ ਪੂਰੀ ਕੋਸ਼ਿਸ਼ ਹੈ। ਮੈਂ ਤਾਂ ਕਹਿੰਦਾ ਵੀ ਆਪਣੇ ਨਾਲ ਪੂਰੀ ਪੰਚਾਇਤ ਸਹਿਮਤ ਹੋਏ ਤੇ ਪਿੰਡ ਦਾ ਵਿਕਾਸ ਹੋਏ।
ਤੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ?
ਹੈਗੀ ਹੈ ਜੀ, ਕਈਆਂ ਦੇ ਕਾਫੀ ਹੈਗੇ ਆ ਬੰਦੇ ਵੀ ਜਿਨ੍ਹਾਂ ਦੇ ਆਪਣੀ ਜਿੱਦਾਂ ਮੰਨ ਲਓ ਵੀ ਚਾਰ ਜੀ ਆ ਉਹਨਾਂ ਦੇ ਘਰ ਦੇ, ਹਾਂਜੀ, ਤੇ ਦੋਵਾਂ ਨੂੰ ਮਿਲਦੀ ਹੈ, ਦੋਵਾਂ ਨੂੰ ਨਹੀਂ ਮਿਲਦੀ। ਉਹ ਵਿਚਾਰੇ ਪਰੇਸ਼ਾਨ ਹੁੰਦੇ ਆ ਵੀ ਸਾਨੂੰ ਸਾਡਾ ਨਵਾਂ ਰਾਸ਼ਨ ਕਾਰਡ ਬਣਾਇਆ ਜਾਏ ਜਾਂ ਰਾਸ਼ਨ ਕਾਰਡ ਦੇ ਉੱਤੇ ਸਾਡਾ ਨਾਂ ਜਿਹੜਾ ਉਹ ਚੜਾਇਆ ਜਾਏ।
ਉਹ ਕੀ ਲੱਗਦਾ ਸਾਈਟ ਬੰਦ ਹੋਣ ਕਰਕੇ ਮਤਲਬ ਪ੍ਰੋਬਲਮ ਆ ਰਹੀ ਹੈ?
ਕਹਿੰਦੇ KYS ਨਹੀਂ ਹੋਇਆ ਇਹਨਾਂ ਦਾ। ਹਾਂਜੀ, ਉਹਦੇ ਕਾਰਨ ਇਹਨਾਂ ਦੇ ਨਾਂ ਕਟੋਏ ਆ। ਇਹ ਹੋ ਸਕਦੀ ਹੈ ਗੱਲ?
ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਜੀ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਮੈਂ ਜੀ ਇਹ ਘੱਟ ਤੋਂ ਘੱਟ ਵੀ ਤੇ 35-36 ਮਕਾਨ ਜਿਹੜੇ ਆ, ਉਹ ਕੱਚੇ ਮਕਾਨਾਂ ਦੀ ਮੈਂ ਆਪਣੀ ਸਰਵਾ ਕਰਾਇਆ ਤੇ ਉਹ ਉਹਨਾਂ ਨੇ ਲਿਖ ਕੇ ਲੈ ਗਏ ਸਭ ਕੁਛ। ਹਾਂ।
ਤਾਂ ਕੋਈ ਪਿਛਲੀ ਗ੍ਰਾਂਟ ਆਈ ਆ?
ਪਿਛਲੀ ਗ੍ਰਾਂਟ ਨਹੀਂ ਕੋਈ ਵੀ ਆਈ।
ਕੱਚੇ ਕੋਠੇ ਫਿਲਹਾਲ ਕੋਈ?
ਹਾਂ।
ਸੋ ਸਰ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਕੀ ਤੁਹਾਨੂੰ ਲੱਗਦਾ, ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਸਾਡੇ ਜੀ ਮਨਰੇਗਾ ਦੇ ਵਿੱਚ ਤਾਂ ਮੈਂ ਕਿਹਾ ਵੀ ਜਿਹੜਾ ਕੰਮ ਚੱਲੇਗਾ ਪਿੰਡ ਦਾ, ਤੇ ਉਹ ਅਸੀਂ ਮਨਰੇਗਾ ਵਿੱਚ ਬੰਦੇ ਪਾਵਾਂਗੇ, ਤੇ ਉਹ ਕੋਈ ਇਹੋ ਜਿਹੀ ਨਹੀਂ ਗੱਲ ਹੋਏਗੀ ਵੀ ਨਜਾਇਜ਼ ਹੋਣਗੇ। ਪਰ ਅਜੇ ਕੋਈ ਕੰਮ ਹੀ ਨਹੀਂ ਚੱਲਣ ਡਿਆ, ਤੇ ਉਹ ਤੇ ਮਨਰੇਗਾ ਦੇ ਆਏ ਸੀ ਬੰਦੇ ਮੇਰੇ ਕੋਲ, ਕਹਿੰਦੇ ਵੀ ਸਾਡਾ ਨਰੇਗਾ 'ਚ ਨਾਂ ਪਾਓ। ਤੇ ਨਰੇਗਾ 'ਚ ਕਿੱਥੋਂ ਪਾਉਣਾ ਨਾਂ, ਜਦੋਂ ਕੰਮ ਹੀ ਨਹੀਂ ਚੱਲਣਾ ਤੇ?
ਹਾਂ। ਫਿਲਹਾਲ ਕੰਮ ਬੰਦ ਆ।
ਹਾਂ, ਕੰਮ ਬੰਦ ਹੈ।
ਉਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਾਡਾ ਪਿੰਡ ਠੀਕ ਹੈ, ਨਸ਼ੇ ਤੇ ਕੋਈ ਗੱਲ ਨਹੀਂ ਇਹੋ ਜਿਹੀ, ਬਿਲਕੁਲ ਸਹੀ ਸਹੀ ਹੈ। ਜਿਹੜੇ ਮਾੜਾ ਮੋਟਾ ਕਦੇ ਸ਼ਰਾਬ ਸ਼ਰੂਬ ਬੱਚੇ ਪੀਂਦੇ, ਉਹਨਾਂ ਨੂੰ ਵੀ ਸਰਕਾਰ ਨੇ ਬੜੀ ਨੱਥ ਪਾਈ ਹੈ ਤੇ ਉਹ ਸੁਧਰਨਦੇ ਆ ਅੱਗੇ ਤੋਂ ਵੀ ਅਸੀਂ ਸੁਧਰਾਂਗੇ। ਹਾਂ।
ਸੋ ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ ਉਹਨਾਂ ਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤੇ ਜਿੱਥੋਂ ਤੱਕ ਕੋਸ਼ਿਸ਼ ਹੁੰਦੀ ਹੈ, ਅਸੀਂ ਉਹਨੂੰ ਇੱਥੇ ਹੀ ਕਹੀਦਾ ਵੀ ਤੁਸੀਂ ਥਾਣੇ ਬਿਲਕੁਲ ਨਾ ਜਾਓ, ਜਿਹੜੀ ਵੀ ਪ੍ਰੋਬਲਮ ਆ ਸਾਨੂੰ ਦੱਸੋ ਤੇ ਅਸੀਂ ਤੁਹਾਡਾ ਇੱਥੇ ਹੀ ਮਸਲਾ ਹੱਲ ਕਰ ਦਾਂਗੇ। ਤੇ ਕੋਸ਼ਿਸ਼ ਇਹੋ ਹੀ ਹੈ ਜੀ ਵੀ ਇੱਥੇ ਹੀ ਨਿਪਟਾਰਾ ਹੋ ਜੇ ਤੇ ਇੱਕ ਉਹਨਾਂ ਦਾ ਪੈਸੇ ਵੀ ਬਚ ਜਾਣ ਤੇ ਇੱਕ ਸਮਾਂ ਵੀ ਬਚ ਜੇ ਤੇ ਉਹਨਾਂ ਦੀ ਅਸੀਂ ਕਹਿੰਦੇ ਵੀ ਇੱਥੇ ਹੀ ਸਾਰਾ ਨਿਪਟਾਰਾ ਹੋ ਜੇ।
ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਕੋਈ ਸਟਾਫ ਦੀ ਕਮੀ ਹੈ ਜਾਂ ਇਹ ਨਵੀਨੀਕਰਨ ਦੀ ਲੋੜ ਹੈ ਜਾਂ ਅਪਗ੍ਰੇਡ ਦੀ ਲੋੜ ਹੈਗੀ ਹੈ?
ਨਹੀਂ, ਸਾਡੇ ਪਿੰਡ 'ਚ ਬਿਲਕੁਲ ਠੀਕ ਹੈ, ਸਟਾਫ ਬਹੁਤ ਵਧੀਆ ਹੈ, ਪ੍ਰਾਇਮਰੀ ਸਕੂਲ ਹੈ, ਬਹੁਤ ਵਧੀਆ ਪੜ੍ਹਾਈ ਹੈ, ਬੱਚੇ ਠੀਕ ਠਾਕ ਪੜ੍ਹਦੇ ਆ।
ਸੋ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਦਾ ਗਰੀਬ ਦੀ ਕੰਮ ਕੋਈ ਨਹੀਂ ਹੁੰਦੀਆਂ। ਉਹ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਮੇਰੇ ਵਾਸਤੇ ਜੀ ਕੋਈ ਕਿਸੇ ਨਾਲ ਵਿਰੋਧ ਨਹੀਂ, ਮੇਰਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ। ਮੈਂ ਜਿਹੜੀ ਵੀ ਸਹੂਲਤ ਆਏਗੀ, ਉਹ ਮੈਂ ਹਰ ਇੱਕ ਬੰਦੇ ਦੇ ਪਹੁੰਚਾਵਾਂਗਾ, ਜਿਹੜੀ ਵੀ ਸਹੂਲਤ ਮੇਰੇ ਕੋਲ ਆਏਗੀ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੇਰੇ ਵੱਲੋਂ ਇਹੋ ਹੀ ਹੈ ਜੀ ਕਿ ਆਪਣੇ ਬੱਚਿਆਂ ਦੇ ਜਿਹੜਾ ਜੇ ਜਿੰਮ ਚਾਹੀਦੀ ਹੈ ਉਹਨਾਂ ਨੂੰ ਜਿੰਮ ਮਿਲੇਗੀ, ਜੇ ਵਾਲੀਬਾਲ ਦਾ ਚਾਹੀਦਾ ਵਾਲੀਬਾਲ ਮਿਲੇਗਾ। ਤੇ ਮੈਂ ਇਹੋ ਹੀ ਕਹਿੰਦਾ ਵੀ ਇਹ ਆਪਣੇ ਚੰਗੀ ਤਰੱਕੀ ਕਰਨ ਤੇ ਆਪਣੇ ਸਾਡੇ ਆਪਣੇ ਬਰਨਾਲੇ ਦਾ ਨਾਮ ਰੋਸ਼ਨ ਕਰ ਦੇਣ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਉਹ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਕੰਮ ਕਰਾਉਣ ਜਾ ਰਹੇ ਹੋ ਪਿੰਡ ਦੇ ਵਿੱਚ ਜਾਂ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੋ?
ਪਹਿਲ ਦੇ ਆਧਾਰ ਤੇ ਜੀ ਅਸੀਂ ਕਹਿੰਦੇ ਸੀ ਵੀ ਚਲੋ ਪਹਿਲੇ ਅਸੀਂ ਗਲੀਆਂ ਨਾਲੀਆਂ ਬਣਾ ਦਿੰਦੇ, ਤੇ ਗਲੀਆਂ ਨਾਲੀਆਂ ਦਾ ਬਹੁਤ ਹੀ ਸਾਡੇ ਸਭ ਤੋਂ ਪਹਿਲੇ ਆਧਾਰ ਤੇ ਆ। ਸਾਡੇ ਇੱਕ ਆਪਣੀ ਕਲੋਨੀ ਹੈ ਜੀ, ਉਹਦੀ ਗਲੀ ਦੀ ਬਹੁਤ ਮਾੜੀ ਹਾਲਤ ਹੈ। ਉਹ ਪਰੇਸ਼ਾਨ ਬਹੁਤ ਕਰਦੇ, ਉੱਥੇ ਬਾਰਿਸ਼ ਪੈਂਦੀ ਹੈ, ਚਿੱਕੜ ਹੀ ਚਿੱਕੜ ਹੋ ਜਾਂਦਾ, ਪਾਣੀ ਹੁੰਦਾ। ਉਹ ਸਭ ਤੋਂ ਮੇਰੀ ਦੀ ਇਹੋ ਹੀ ਆ ਵੀ ਉਹ ਸਾਨੂੰ ਸਭ ਤੋਂ ਪਹਿਲੇ ਕੀਤਾ ਜਾਏ।
ਜੀ ਸਰ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੁੱਟਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਮੈਸੇਜ ਇਹੋ ਦੇਣਾ ਚਾਹੁੰਦਾ ਪਿੰਡ ਵਾਲਿਆਂ ਨੂੰ ਕਿ ਮੈਂ ਇਕੱਲਾ ਸਰਪੰਚ ਨਹੀਂ, ਮੇਰੀ ਸਾਰੀ ਪਬਲਿਕ ਜਿਹੜੀ ਹੈ ਸਭ ਸਰਪੰਚ ਹੈ। ਮੈਂ ਇਹਨਾਂ ਦੇ ਕਹਿਣ ਤੇ ਜੋ ਵੀ ਕੰਮ ਇਹ ਕਹਿਣਗੇ ਉਹ ਕੰਮ ਕਰਾਂਗਾ। ਇਹ ਪਿੰਡ ਵਾਸੀਆਂ ਵਾਸਤੇ। ਬਾਕੀ ਸਭ ਧੰਨਵਾਦ।